ਜੀ ਹਮਿੰਦੀ ਹਾਂ ਤੇ ਕੁਛ ਦਿਨ ਪਹਿਲਾਂ ਤੁਸੀਂ ਆਪਣਾ ਇੱਕ ਬਾਡੀ ਸਰਵਿਸ ਪੈਕ ਯੂਜ਼ ਕੀਤਾ ਸੀਗਾ ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਇਹ ਗੱਤ ਵੀ ਦਾਦੀ ਦੀ ਸੀ ਸੁਖਦੀ ਜੀ ਅੱਛਾ ਜੀ ਹਾਂ ਗੱਤ ਦਾਦੀ ਦੀ ਸੀ ਸੁਖਦੀ ਜੀ ਰਾਤ ਨੂੰ ਕੋਈ ਨਹੀਂ ਦਿੰਦੀ ਸੀ ਆਉਂਦੀ ਠੀਕ ਹੈ ਹਾਂ ਹਾਂ ਤੁਲ ਨਹੀਂ ਜਿੰਦੀ ਲਾਤੀ ਜਮਾਈਆਂ ਦੇ ਰੜਕ ਪੈਂਦੀ ਜੀ ਤੇ ਤੁਰੇ ਨਹੀਂ ਸੀ ਜਾਂਦਾ ਜਮਾਈ ਹਾਂ ਲਾ ਜੀ ਤੁਰਿਆ ਨਹੀਂ ਜੀ ਹੁਣ ਤੁਰ ਲੈਣੇ ਹੋਗੇ ਹਾਂ ਜੀ ਹੁਣ ਮਾੜਾ ਜੀ ਹੋਤੀ ਆ ਸ਼ਾਮ ਨੂੰ ਠੀਕ ਹੈ ਹੁਣ ਮਾੜੇ ਯਾਨੀ ਮੜਾ ਮੋਟਾ ਛੋਟੀ ਦਾ ਸਹਾਰਾ ਜੇ ਲੈਣਾ ਉਹ ਨਹੀਂ ਲੋੜ ਨਹੀਂ ਪੈਂਦੀ ਹਾਂਜੀ ਠੀਕ ਐ ਤੇ ਕਿੰਨੀਆਂ ਕਿ ਦਵਾਈਆਂ ਖਾਧੀਆਂ ਇਹਦੀਆਂ ਪਾਜਾਂ ਦੇ ਨਹੀਂ ਖਾਂਦੇ ਰਹਾ ਕੋਈ ਲੱਗੀ ਹੋਈ ਨਹੀਂ ਕਿਡੋਲੇ ਲੱਗੇ ਕਿਡੋਲੇ ਅੱਛਾ ਹਾਂ ਕੋਈ ਦਵਾਈ ਨੇ ਕੰਮ ਨਹੀਂ ਕੀਤਾ ਨਾਲ ਹੀ ਕਰਿਆ ਨਹੀਂ ਕਿਸੇ ਨੇ ਕਿੰਨੇ ਕਿ ਸਾਲਾਂ ਤੋਂ ਪ੍ਰੋਬਲਮ ਸੀ ਇਹ ਤੁਹਾਨੂੰ ਇਹ 24 ਸਾਲ ਤੋਂ ਪਿਛਲੇ 20 ਸਾਲ ਹੋ ਗਏ ਅੱਛਾ ਮੰਝੇ ਤੇ ਬੈਠੇ ਸੀ ਜਮ ਹਾਂਜੀ ਜਾਣ ਆਉਣਾ ਬਿਲਕੁਲ ਔਖਾ ਸੀ ਹੈ ਹਾਂਜੀ ਹਾਂ ਔਖਾ ਸੀ ਜਾਂ ਤੁਰੇ ਨਹੀਂ ਜੀ ਜਾਂਦਾ ਹਾਂ ਕਿੰਨਾ ਕਿ ਖਰਚਾ ਕਰਤਾ ਹੋਊਗਾ ਖਰਚਾ ਤਾਂ ਜੀ ਹੋ ਗਾ 15000 ਦਾ ਮੇਨ ਕੋਲ ਨਹੀਂ ਬਾਕਿਆ ਅੱਛਾ ਡਾਕਟਰ ਨੇ 15000 ਰੁਪਏ ਲੈ ਲਿਆ ਸੀ ਹਾਂ ਜੀ ਤੇ ਬਾਕੀ ਹੋਰ ਪਤਾ ਹੀ ਨਹੀਂ ਕਿੰਨਾ ਕਰਤਾ ਹਾਂ ਜੀ ਬਹੁਤ ਜਿੱਥੇ ਜਿੱਥੇ ਕੋਈ ਦੱਸ ਦਿੰਦਾ ਸੀ ਉੱਥੇ ਚਲੇ ਜਾਂਦੇ ਸੀ ਹਾਂ ਜੀ ਜਿੱਥੇ ਤਕਰੀਬਨ 25 ਜਿਆਦਾ ਜਾਣਾ ਪੈਂਦਾ ਜੀ ਠੀਕ ਹੈ ਠੀਕ ਹੈ ਠੀਕ ਹੈ ਆ ਜਿਹੜਾ ਬੋਡੀ ਸਰਵਿਸ ਪੈਕ ਤੁਸੀਂ ਵਰਤਿਆ ਇਹਦੇ ਨਾਲ ਕਿੰਨਾ ਕ ਫਰਕ ਆ ਹੁਣ ਇਹਦੇ ਨਾਲ ਜੀ ਬਹੁਤ ਫਰਕ ਆਦਾ ਫਰਕ ਆ ਜੀ ਅੱਛਾ ਆਪ ਦੇ ਆਪ ਨੂੰ ਐ ਜਾਨੀ ਪੂਰਾ ਫਿੱਟ ਮੰਨਦੇ ਹੋਗੇ ਹੁਣ ਹਾਂਜੀ ਹਾਂ ਹੁਣ ਤੁਰ ਲੈਣੇ ਹੋ ਵਧੀਆ ਹਾਂਜੀ ਮਾੜਾ ਜਿਹਾ ਸਾਰਾ ਹੀ ਲੈਣੇ ਤੁਰ ਲੈਣੇ ਠੀਕ ਹੈ ਉਮਰ ਕਿੰਨੀ ਆ ਤੁਹਾਡੀ ਉਮਰ ਹੈਗੀ 70 ਦੀ 70 ਸਾਲ ਦੀ ਉਮਰ ਹੈਗੀ ਤੇ ਹੁਣ ਬਿਲਕੁਲ ਠੀਕ ਆਗਾ ਕੋਈ ਐ ਜਿਹੀ ਦਿੱਕਤ ਨਹੀਂ ਹੋਰ ਕੋਈ ਪ੍ਰੋਬਲਮ ਵੀ ਹੈਗੀ ਸੀ ਨਾ ਜੀ ਹੁਣ ਤਾਂ ਕੋਈ ਬਰੌੜ ਨਹੀਂ ਹੈ ਜੀ ਮੈਂ ਕਹਿੰਦਾ ਸੀ ਕਾਬਜ ਹੈਗੀ ਹੈਗੀ ਹਾਂ ਕਾਬਜ ਹੋ ਜਾਂਦੀ ਜੀ ਅੱਛਾ ਦੋ ਦੋ ਚਾਰ ਚਾਰ ਦਿਨ ਲੈਟ ਨਹੀਂ ਨਹੀਂਦੀ ਆਉਂਦੀ ਹੁਣ ਉਹ ਵੀ ਠੀਕ ਹੈ ਹਾਂ ਜੀ ਠੀਕ ਹੈ ਠੀਕ ਹੈ ਬਲੱਡ ਪ੍ਰੈਸ਼ਰ ਠੀਕ ਹੈ ਤੇ ਤਿਆਬ ਵੀ ਵੱਜ ਜਾਂਦਾ ਜੀ ਉਹ ਵੀ ਠੀਕ ਹੈ ਤੇ ਤਿਆਬ ਵੀ ਵੱਜ ਜਾਂਦਾ ਜੀ ਉਹ ਵੀ ਠੀਕ ਹੈ ਹੁਣ ਤਾਂ ਕੋਈ ਇਹਨਾਂ ਦੀ ਕੋਈ ਦਵਾਈ ਤਾਂ ਨਹੀਂ ਖਾਂਦੇ ਨਾ ਕੋਈ ਦਵਾਈ ਨਹੀਂ ਉਹਦੇ ਗੋਲੀ ਖਾਂਦਾ ਸੀ ਠੀਕ ਹੈ ਬਹੁਤ ਬਹੁਤ ਭੈਣ ਭਰਾ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਹ ਜਿਹੀਆਂ ਦਿੱਕਤਾਂ ਨੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਤੁਸੀਂ ਉਹਨਾਂ ਨੂੰ ਸਲਾਹ ਚੰਗੀ ਉਹ ਦੇਵਾਂਗੇ ਵੀ ਅਸੀਂ ਠੀਕ ਹੋਵਾਂ ਭਾਈ ਦਵਾਈ ਲੋ ਦਵਾਈ ਨਾਲ ਠੀਕ ਤੁਸੀਂ ਵੀ ਠੀਕ ਹੋ ਜਾਓਗੇ ਲਈ ਬੋਡੀ ਸਰਵਿਸ ਪੈਕ ਵਰਤੋ ਤੁਸੀਂ ਵੀ ਹਾਂਜੀ ਠੀਕ ਹੈ ਜੀ ਧੰਨਵਾਦ ਬਾਪੂ ਜੀ ਠੀਕ ਹੈ ਜੀ